ਦੋਸਤੋ, ਜਿਹੜੀ ਜਾਣਕਾਰੀ ਮੈਂ ਤੁਹਾਨੂੰ ਅੱਜ ਦੇਣ ਜਾ ਰਿਹਾ, ਇਹ ਇੰਟਰਨੈਟ ਤੇ ਕਿਤੇ ਵੀ ਨਹੀਂ ਹੋਣੀ। ਤੁਸੀਂ ਆਮ ਤੌਰ ਤੇ ਦੇਖਿਆ ਹੋਣਾ, ਜਦੋਂ ਤੁਸੀਂ ਕਦੇ ਕੋਈ ਫੋਨ ਨੰਬਰ ਮਿਲਾਉਂਦੇ ਹੋ ਤਾਂ ਉਹ ਫੋਨ ਤੇ ਤੁਹਾਨੂੰ ਅੱਗੋਂ ਸੁਣਾਈ ਦਿੱਤਾ ਜਾਂਦਾ ਹੈ,
आप जिस नंबर पर बात करना चाहते हैं वो उपलब्ध नहीं है।
ਚਾਹੇ ਉਹ ਫੋਨ ਤੁਹਾਡੇ ਕੋਲੇ ਪਹਿਲਾਂ ਕੁਝ ਸਮਾਂ ਪਹਿਲਾਂ ਤੁਹਾਡੇ ਕੋਲੇ ਆਇਆ ਹੀ ਹੋਵੇ, ਤੇ ਜਦੋਂ ਤੁਸੀਂ ਉਸੇ ਫੋਨ ਤੇ ਬੈਕ ਕਾਲ ਕਰਦੇ ਹੋ ਤਾਂ ਤੁਹਾਨੂੰ ਸੁਣਾਈ ਦਿੰਦਾ ਕਿ ਇਹ ਨੰਬਰ ਮੌਜੂਦ ਨਹੀਂ। ਇਸ ਤਰ੍ਹਾਂ ਦੀਆਂ ਘਟਨਾਵਾਂ ਤੁਹਾਡੇ ਨਾਲ ਆਮ ਤੌਰ ਤੇ ਹੁੰਦੀਆਂ ਹੋਣਗੀਆਂ। ਤਾਂ ਮੈਂ ਅੱਜ ਤੁਹਾਨੂੰ ਇਹ ਕਿਉਂ ਹੁੰਦਾ ਤੇ ਇਹਦਾ ਕੀ ਹੱਲ ਹੈ, ਇਹਦੇ ਬਾਰੇ ਦੱਸਾਂਗਾ। ਤਾਂ ਤੁਸੀਂ ਜਿਹੜੀ ਇਹ ਵੀਡੀਓ ਹੈ ਇਹਨੂੰ ਸ਼ੇਅਰ ਕਰ ਦਿਓ ਔਰ ਕਮੈਂਟਾਂ ਦੇ ਵਿੱਚ ਵੀ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਡੇ ਨਾਲ ਐਵੇਂ ਹੁੰਦਾ ਜਾਂ ਨਹੀਂ ਹੁੰਦਾ। ਤਾਂ ਆਮ ਤੌਰ ਤੇ ਕੀ ਹੁੰਦਾ ਕਿ ਜਦੋਂ ਆਪਾਂ ਨੂੰ ਕੋਈ ਫੋਨ ਆਉਂਦਾ ਜਾਂ ਆਪਣੇ ਨੰਬਰ ਦੇ ਜਿਹੜੇ ਆਪਣੇ ਕੋਲੇ ਨੰਬਰ ਸੇਵ ਕੀਤੇ ਹੋਏ ਹੁੰਦੇ ਆ, ਆਪਾਂ ਉਹਨਾਂ 'ਚੋਂ ਕੋਈ ਫੋਨ ਨੰਬਰ ਲਾਉਂਦੇ ਆ ਤਾਂ ਅੱਗੇ ਆਪਾਂ ਨੂੰ ਸੁਣਾਈ ਦਿੱਤਾ ਜਾਂਦਾ ਕਿ ਜਿਹੜਾ ਇਹ ਨੰਬਰ ਮੌਜੂਦ ਨਹੀਂ ਹੈ। ਪਰੰਤੂ ਕਈ ਵਾਰੀ ਉਹੀ ਫੋਨ ਤੋਂ ਆਪਾਂ ਨੂੰ ਕੁਝ ਸਮਾਂ ਪਹਿਲਾਂ ਫੋਨ ਆਇਆ ਵੀ ਹੁੰਦਾ। ਤਾਂ ਇਸ ਦਾ ਹੱਲ ਕੀ ਹੈ, ਇਹ ਤੁਹਾਨੂੰ ਦੱਸਦਾ ਇਹ ਕਿਉਂ ਹੁੰਦਾ। ਪਹਿਲਾਂ ਇਸ ਤੇ ਆਪਾਂ ਗੱਲ ਕਰਦੇ ਹਾਂ ਵੀ ਇਹ ਹੁੰਦਾ ਕਿਉਂ ਆ। ਕੀ ਹੈ ਕਿ ਕਈ ਵਾਰੀ ਕੰਪਨੀਆਂ ਦੇ ਸਿਸਟਮ ਦੇ ਵਿੱਚ ਹੀ ਇਹ ਫਾਲਟ ਹੈ ਕਿ ਜਿਹੜਾ 91 ਲੱਗਿਆ ਹੁੰਦਾ ਇੰਡੀਆ ਦਾ ਕੋਡ, ਤਾਂ ਜਦੋਂ ਆਪਾਂ ਦੁਬਾਰੇ ਆਪਣੇ ਵੱਲੋਂ ਬੈਕ ਕਾਲ ਕਰਦੇ ਹਾਂ ਤਾਂ ਉਹ 91 ਨੂੰ ਨਹੀਂ ਚੱਕਦਾ ਇੰਡੀਆ 'ਚ। ਤਾਂ ਇਹਦਾ ਹੱਲ ਇਹ ਹੈ ਕਿ ਜਦੋਂ ਤੁਸੀਂ ਕਿਤੇ ਵੀ ਫੋਨ ਲਾਉਣਾ ਹੈ ਤਾਂ ਤੁਸੀਂ ਉਹ ਜਿਹੜਾ ਨੰਬਰ ਆਉਂਦਾ ਉਹਨੂੰ ਐਡਿਟ ਕਰੋ, ਉਹਦੇ ਅੱਗੇ ਤੋਂ 91 ਹਟਾ ਦਿਓ ਤੇ ਬਾਕੀ ਸਾਰਾ ਨੰਬਰ 10 ਅੰਕਾਂ ਦਾ ਡਾਇਲ ਕਰੋਗੇ ਤਾਂ ਤੁਹਾਡਾ ਨੰਬਰ ਆ ਜਿਹੜਾ ਲੱਗ ਜਾਵੇਗਾ। ਕਈ ਵਾਰੀ ਕੀ ਹੁੰਦਾ ਕਿ ਆਪਾਂ ਨੂੰ ਕਿਸੇ ਦਾ ਫੋਨ ਆਇਆ ਹੁੰਦਾ ਪਹਿਲੀ ਵਾਰੀ, ਤਾਂ ਜਦੋਂ ਆਪਣੇ ਕੋਲੇ ਕੋਈ ਵੀ ਕਾਲ ਆਉਂਦੀ ਆ ਤਾਂ ਉਹ 'ਤੇ 91 ਹੀ ਲੱਗਿਆ ਹੁੰਦਾ, +91 ਲੱਗ ਕੇ ਹੀ ਆਪਾਂ ਨੂੰ ਸ਼ੋਅ ਹੁੰਦਾ, ਤਾਂ ਆਪਾਂ ਉਹ ਉਵੇਂ ਨੰਬਰ ਸੇਵ ਕਰ ਲੈਂਦੇ ਹਾਂ। ਤਾਂ ਜਦੋਂ ਆਪਾਂ ਆਪਣੇ ਫੋਨ ਦੀ ਡਾਇਰੈਕਟਰੀ 'ਚ ਉਹ ਨੰਬਰ ਸੇਵ ਕੀਤੇ ਹੋਏ 'ਤੇ ਡਾਇਲ ਕਰਦੇ ਹਾਂ ਤਾਂ ਫਿਰ ਆਪਾਂ ਨੂੰ ਇਹੀ ਚੀਜ਼ ਕਈ ਵਾਰੀ ਸੁਣਨ ਨੂੰ ਮਿਲਦੀ ਹੈ। ਤਾਂ ਇਹਦਾ ਹੱਲ ਜਿਹੜਾ ਬਹੁਤ ਹੀ ਸੌਖਾ ਹੈ ਕਿ ਜੇਕਰ ਤੁਹਾਡੇ ਫੋਨ ਦੇ ਵਿੱਚ ਕਿਸੇ ਨੰਬਰ 'ਤੇ ਤੁਹਾਨੂੰ ਇਹ ਪਰੇਸ਼ਾਨੀ ਆਉਂਦੀ ਆ ਤਾਂ ਉਹਦੇ ਅੱਗੇ ਜਿਹੜਾ +91 ਜਾਂ 091 ਹੈਗਾ ਇੰਡੀਆ ਦਾ ਕੋਡ, ਉਹਨੂੰ ਹਟਾ ਕੇ ਸਿਰਫ ਜਿਹੜੇ 10 ਅੰਕ ਹੈਗੇ ਆ, 10 ਅੰਕਾਂ ਦਾ ਤੁਸੀਂ ਜਿਹੜਾ ਹੈਗਾ ਡਾਇਲ ਕਰਨਾ ਤੇ ਇਹ ਤੁਹਾਡਾ ਜਿਹੜਾ ਫੋਨ ਹੈ ਉਹ ਡਾਇਲ ਹੋਇਆ ਕਰੂਗਾ ਔਰ ਤੁਹਾਨੂੰ ਜਿਹੜੀ ਕਾਲ ਆ ਤੁਹਾਡੀ ਬਿਨਾਂ ਕਿਸੇ ਰੁਕਾਵਟ ਦੇ ਉਹ ਲੱਗੇਗੀ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।